ਜੀ, ਤੁਹਾਡਾ ਸਭ ਦਾ ਸਵਾਗਤ ਸਾਡੇ ਇਸ ਚੈਨਲ ਤੇ। ਦੋਸਤੋ, ਆਪਾਂ ਮਾਰਨਿੰਗ ਵਾਕ ਤੇ ਆ, ਆਪਣਾ ਰੂਟੀਨ ਡੇਲੀ ਦਾ। ਮੌਸਮ ਦੇਖੋ, ਆਸੇ-ਪਾਸੇ ਬੜਾ ਵਧੀਆ ਮਾਹੌਲ ਹੈ, ਦੇਖਿਆ ਕਰੋ। ਤੁਸੀਂ ਵੀ ਉੱਠਿਆ ਕਰੋ ਸਵੇਰੇ, ਜਿੱਥੇ ਵੀ ਹੋ ਮਾਰਨਿੰਗ ਵਾਕ ਕਰਿਆ ਕਰੋ, ਦਸ ਮਿੰਟ, ਪੰਦਰਾਂ ਮਿੰਟ, ਵੀਹ ਮਿੰਟ। ਬੜਾ ਵਧੀਆ ਲੱਗਦਾ ਯਾਰ ਤੇ ਬੜਾ ਚੰਗਾ ਮਹਿਸੂਸ ਹੁੰਦਾ, ਐਨਰਜੀ ਆਉਂਦੀ ਹੈ ਬੋਡੀ 'ਚ ਸਵੇਰ ਸਵੇਰ ਵਾਕ ਕਰਕੇ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ ਕਿ ਆਪਾਂ ਹਰ ਰੋਜ਼ ਕਿਸੇ ਨਾ ਕਿਸੇ ਵਿਸ਼ੇ ਤੇ ਗੱਲ ਕਰਦੇ ਹਾਂ, ਕੋਈ ਨਾ ਕੋਈ ਆਪਣੇ ਕੋਲ ਟੌਪਿਕ ਹੁੰਦਾ, ਚਾਹੇ ਉਹ ਸਿਹਤ ਨਾਲ ਰਿਲੇਟਡ ਹੋਵੇ, ਚਾਹੇ ਉਹ ਕੋਈ ਐਨਵਾਇਰਮੈਂਟ ਨਾਲ ਰਿਲੇਟਡ ਹੋਵੇ। ਤੇ ਮੈਂ ਜਿਵੇਂ ਤੁਹਾਨੂੰ ਦੱਸਿਆ ਸੀ ਸ਼ੁਰੂ 'ਚ ਹੀ ਆਪਦੇ ਚੈਨਲ ਤੇ ਕਿ ਆਪਾਂ ਵੀਡੀਓ ਸਿਰਫ ਇੱਕ ਟੌਪਿਕ ਨੂੰ ਲੈ ਕੇ ਨਹੀਂ ਪਾਵਾਂਗੇ ਜੀ, ਆਪਾਂ ਵੀ ਇਕੱਲੀ ਸਿਹਤ ਤੇ ਪਾਵਾਂਗੇ, ਆਪਾਂ ਹਰ ਇੱਕ ਤਰ੍ਹਾਂ ਦੀਆਂ ਵੀਡੀਓ ਪਾਵਾਂਗੇ। ਜਿਵੇਂ ਕਿ ਕੋਈ ਰੱਖ ਲਓ ਤੁਸੀਂ ਟਰੈਵਲ ਵਾਲੇ ਵਲੌਗ, ਠੀਕ ਹੈ, ਕੋਈ ਨੌਲੇਜ ਵਾਲੀਆਂ ਗੱਲਾਂ, ਕੋਈ ਨੌਲੇਜ ਵਾਲੀਆਂ ਵੀਡੀਓ, ਕੋਈ ਸਮਾਜਿਕ ਮੁੱਦਿਆਂ ਤੇ ਆਪਾਂ ਬੋਲਿਆ ਕਰਾਂਗੇ, ਤਾਂ ਕਿ ਥੋੜ੍ਹਾ ਜਿਹਾ ਕਿਸੇ ਨੂੰ ਬੋਰ ਵੀ ਨਾ ਲੱਗੇ ਤੇ ਸਾਰੇ ਲੋਕ ਕੋਈ ਨਾ ਕੋਈ ਸਿੱਖਦੇ ਰਹਿਣ। ਕਿਉਂਕਿ ਜੇਕਰ ਸਿਹਤ ਜ਼ਰੂਰੀ ਹੈ ਬੰਦੇ ਵਾਸਤੇ ਤਾਂ ਸਾਰੀਆਂ ਚੀਜ਼ਾਂ ਹੀ ਕਿਤੇ ਨਾ ਕਿਤੇ ਜ਼ਰੂਰੀ ਨੇ, ਜਿਵੇਂ ਕਿ ਸਮਾਜਿਕ ਚੀਜ਼ਾਂ, ਸੋਸ਼ਲ ਚੀਜ਼ਾਂ ਆਪਾਂ ਕਿਵੇਂ ਸਿੱਖਣੀਆਂ ਉਹ ਜ਼ਰੂਰੀ ਆ, ਕੋਈ ਨੌਲੇਜ ਆ, ਕੋਈ ਗਿਆਨ ਆ ਆਪਣੀ ਜ਼ਿੰਦਗੀ ਦੇ ਵਿੱਚ ਹੋਣਾ ਆਪਾਂ ਨੂੰ, ਉਹ ਜ਼ਰੂਰੀ ਆ। ਠੀਕ ਹੈ ਜੀ, ਆਪਾਂ ਨੂੰ ਹਰ ਇੱਕ ਮੁੱਦੇ ਤੇ ਕਿਸੇ ਨਾ ਕਿਸੇ ਬਾਰੇ ਪਤਾ ਹੋਣਾ ਚਾਹੀਦਾ। ਇਹ ਚੀਜ਼ਾਂ ਆਪਾਂ ਸਾਰੀਆਂ ਆਪਣੀਆਂ ਇਹਨਾਂ ਵੀਡੀਓ ਦੇ ਵਿੱਚ ਪਾਇਆ ਕਰਾਂਗੇ। ਚੈਨਲ ਨੂੰ ਫੋਲੋ ਕਰ ਲਿਓ ਜੇ ਫੋਲੋ ਨਹੀਂ ਕੀਤਾ ਤਾਂ, ਸਬਸਕ੍ਰਾਈਬ ਕਰ ਲਿਓ, ਤੇ ਜੇ ਵੀਡੀਓ ਮੇਰੀਆਂ ਵਧੀਆ ਲੱਗਦੀ ਹੁਣ ਤਾਂ ਇਹਨਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਆਪਦੀ ਰਾਏ ਵੀ ਦੱਸਿਆ ਕਰੋ, ਆਪਦੇ ਵਿਚਾਰ ਵੀ ਤੁਸੀਂ ਦਿਆ ਕਰੋ। ਤੇ ਅੱਜ ਦਾ ਜਿਹੜਾ ਟੌਪਿਕ ਆ ਉਹ ਆਪਾਂ ਸ਼ੁਰੂ ਕਰਨ ਲੱਗੇ ਆ। ਮੇਰੇ ਮਨ 'ਚ ਆਇਆ ਵੀ ਚਲੋ, ਵੈਸੇ ਮੈਂ ਕਾਫੀ ਸਮਾਂ ਪਹਿਲਾਂ ਇਹ ਵੀਡੀਓ ਬਣਾਉਣੀ ਸੀ, ਪਰ ਚਲੋ ਅੱਜ ਆਪਣਾ ਟਾਈਮ ਲੱਗਿਆ। ਦੋਸਤੋ, ਸੇਫਟੀ ਤੇ ਮੈਂ ਬੋਲੂੰਗਾ। ਸੇਫਟੀ ਦਾ ਮਤਲਬ ਵੀ ਆਪਣੀ ਜਿਹੜੀ ਕਾ ਆਪਾਂ ਸੜਕ ਤੇ ਚੱਲਦੇ ਹਾਂ, ਹਰ ਰੋਜ਼ ਆਪਾਂ ਕਿਸੇ ਨਾ ਕਿਸੇ ਕੰਮ ਤੇ ਜਾਂਦੇ ਹਾਂ, ਹਨਾ। ਰੋਡ ਸੇਫਟੀ ਬਾਰੇ ਅੱਜ ਆਪਾਂ ਗੱਲ ਕਰਾਂਗੇ। ਰੋਡ ਸੇਫਟੀ ਦੇ ਵਿੱਚ ਮੈਂ ਹਜੇ ਸਾਰੇ ਪੁਆਇੰਟਸ ਨਹੀਂ ਲਵਾਂਗਾ, ਮੈਂ ਇੱਕ ਚੀਜ਼ ਜਿਹੜੀ ਨੋਟਿਸ ਕੀਤੀ ਆ ਮੈਂ ਉਸ ਤੇ ਬੋਲਣਾ ਚਾਹੂੰਗਾ। ਉਹ ਹੈ ਜੀ ਕਾਰ ਦੀ ਜਿਹੜੀ ਆਪਾਂ ਗੱਡੀ ਹੁੰਦੀ ਆ ਆਪਣੀ, ਉਹਦੀ ਸੀਟ ਬੈਲਟ ਨਹੀਂ ਕਈ ਬੰਦੇ ਯੂਜ਼ ਕਰਦੇ। ਠੀਕ ਹੈ, ਮੈਂ ਹੁਣ ਤੁਹਾਨੂੰ ਸਾਰਾ ਕੁਝ ਦੱਸੂੰਗਾ। ਇੱਕ ਮਿੰਟ, ਆਪਾਂ ਗੱਲ ਕਰਦੇ ਹਾਂ ਵੀ ਸੀਟ ਬੈਲਟ ਕਿਹਨੇ ਇਨਵੈਂਟ ਕੀਤੀ। ਇਹਦੇ ਨਾਲ ਤੁਹਾਨੂੰ ਇਹ ਵੀ ਸਿੱਖਣ ਨੂੰ ਮਿਲੂਗਾ ਕੋਈ ਨਾ ਕੋਈ, ਚਲੋ ਤੁਹਾਡੀ ਜਨਰਲ ਨੌਲੇਜ 'ਚ ਵਾਧਾ ਹੋਊਗਾ ਵੀ ਕਿਹਨੇ ਇਨਵੈਂਟ ਕੀਤੀ, ਕੀ ਇਹਦੇ ਯੂਜ਼ਸ ਨੇ, ਕਿਵੇਂ ਆਪਾਂ ਨੂੰ ਬਚਾਉਂਦੀ ਹੈ। ਸਾਰੀਆਂ ਗੱਲਾਂ ਆਪਾਂ ਕਰਾਂਗੇ ਵੀਡੀਓ 'ਚ, ਵੀਡੀਓ ਪੂਰੀ ਦੇਖਿਓ। ਦੋਸਤੋ, ਸੀਟ ਬੈਲਟ ਹੈ ਨਾ ਜੋ ਜਿਹੜੀ ਅੱਜ ਕੱਲ੍ਹ ਕਾਰਾਂ ਦੇ ਵਿੱਚ ਆਉਂਦੀ ਹੈ, ਤਿੰਨ ਪੁਆਇੰਟ ਸੀਟ ਬੈਲਟ, ਇਹਨੂੰ ਉੱਨੀ ਸੌ ਉਨਾਹਠ ਦੇ ਵਿੱਚ ਨੀਲ ਬੋਲਿਨ ਨਾਮ ਦਾ ਇੱਕ ਸਵੀਡਨ ਦਾ ਇੰਜੀਨੀਅਰ ਸੀ, ਮਕੈਨੀਕਲ ਇੰਜੀਨੀਅਰ, ਉਹਨੇ ਡਿਜ਼ਾਈਨ ਕੀਤਾ ਸੀ ਉੱਨੀ ਸੌ ਉਨਾਹਠ ਦੇ ਵਿੱਚ। ਤੇ ਉਹ ਬੰਦਾ ਆਪਣਾ ਵੋਲਵੋ ਕਾਰ ਹੈਗੀ ਹੈ ਨਾ ਜਿਹੜੀ, ਉਹ ਕੰਪਨੀ ਦੇ ਵਿੱਚ ਕੰਮ ਕਰਦਾ ਸੀ। ਹਾਲਾਂਕਿ ਉਹ ਬੰਦਾ ਪਹਿਲਾਂ ਵੋਲਵੋ ਦਾ ਹਿੱਸਾ ਨਹੀਂ ਸੀ, ਉਹ ਕਿਸੇ ਆਪਣਾ ਸਾਬ ਕਰਕੇ ਇੱਕ ਕੰਪਨੀ ਸੀ, ਉਹਦੇ ਵਿੱਚ ਉਹ ਜਹਾਜ਼ ਬਣਾਉਂਦੀ ਸੀ ਕੰਪਨੀ, ਉਹਦੇ ਵਿੱਚ ਉਹ ਸੀਟ ਬੈਲਟ ਨੂੰ ਜਿਹੜੇ ਹਾਰਨੈਸ ਕਰਨ ਵਾਸਤੇ ਇਕਵਿਪਮੈਂਟ ਯੂਜ਼ ਹੁੰਦੇ ਆ, ਠੀਕ ਹੈ, ਜਾਂ ਤੁਸੀਂ ਰੱਖ ਲਓ ਵੀ ਜਹਾਜ਼ਾਂ ਦੀ ਸੀਟ ਬੈਲਟ ਉਹ ਬਣਾਉਂਦਾ ਸੀ। ਕਿਤੇ ਨਾ ਕਿਤੇ ਉਸ ਬੰਦੇ ਨੂੰ ਚੰਗੀ ਨੌਲੇਜ ਸੀ ਵੀ ਬਾਡੀ ਨੂੰ ਕਿਵੇਂ ਕੰਟਰੋਲ ਕਰਨਾ ਆਪਾਂ ਸੀਟ ਦੇ ਨਾਲ, ਕਿਹੜੀ ਡਾਇਰੈਕਸ਼ਨ ਦੇ ਵਿੱਚ ਬਾਡੀ ਕੰਟਰੋਲ ਹੋਊਗੀ, ਕਿੱਥੇ ਕਿੱਥੇ ਵੀਕ ਪੁਆਇੰਟ ਹੁੰਦੇ ਬਾਡੀ ਦੇ, ਉਹ ਸਾਰੀ ਨੌਲੇਜ ਉਹਨੂੰ ਸੀ। ਵੋਲਵੋ ਨੇ ਉਹਨਾਂ ਨੂੰ ਹਾਇਰ ਕੀਤਾ। ਉੱਨੀ ਸੌ ਉਨਾਹਠ ਦੇ ਵਿੱਚ ਉਹਨਾਂ ਨੇ ਆਪਦੀ ਜੀ ਸੀਟ ਬੈਲਟ ਦਾ ਡਿਜ਼ਾਈਨ ਤਿਆਰ ਕਰਤਾ ਤੇ ਆਪਦਾ ਪੇਟੈਂਟ ਫਾਈਲ ਕਰਤਾ। ਪੇਟੈਂਟ ਮੈਂ ਤੁਹਾਨੂੰ ਦੱਸ ਦਿਆਂ ਵੀ ਜਦੋਂ ਵੀ ਕੋਈ ਵੀ ਡਿਜ਼ਾਈਨ ਤਿਆਰ ਹੁੰਦਾ ਕਿਸੇ ਚੀਜ਼ ਦਾ, ਆਪਾਂ ਰੱਖ ਲਓ ਵੀ ਉਹਦੇ ਇੱਕ ਹਿਸਾਬ ਦਾ ਸਰਟੀਫਿਕੇਟ ਆਪਾਂ ਲੈਣਾ ਹੁੰਦਾ ਤੇ ਉਹਦੇ ਉੱਤੇ ਵੀ ਆਪਣਾ ਹੀ ਹੱਕ ਹੋਵੇ, ਇਹ ਚੀਜ਼ ਹੁੰਦੀ ਹੈ। ਹਾਲਾਂਕਿ ਅੱਗੇ ਤੁਹਾਨੂੰ ਇੱਕ ਹੋਰ ਗੱਲ ਬਹੁਤ ਵਧੀਆ ਦੱਸੂਗਾ ਮੈਂ। ਚਲੋ ਜੀ, ਉੱਨੀ ਸੌ ਉਨਾਹਠ ਦੇ ਵਿੱਚ ਉਹਨਾਂ ਨੇ ਪੇਟੈਂਟ ਫਾਈਲ ਕਰਤਾ ਆਪਦੀ, ਵੋਲਵੋ ਦੀ ਪਹਿਲੀ ਕਾਰ ਸੀ, ਉਹਦੇ ਵਿੱਚ ਉਹਨਾਂ ਨੇ ਲਾਈ ਸੀਟ ਬੈਲਟ, ਉਹ ਸਾਰੇ ਟੈਸਟ ਵਗੈਰਾ ਪਾਸ ਹੋਏ ਤੇ ਉਹਦਾ ਦਾ ਪੇਟੈਂਟ ਅਪਰੂਵ ਹੋ ਗਿਆ। ਹਾਲਾਂਕਿ ਅਮਰੀਕਾ ਨੇ ਕੀ ਕੀਤਾ, ਅਮਰੀਕਾ ਨੇ ਇਹ ਪੇਟੈਂਟ ਉੱਨੀ ਸੌ ਬਾਹਠ ਦੇ ਵਿੱਚ ਅਪਰੂਵ ਕੀਤਾ। ਚਲੋ ਇਹ ਜ਼ਿਆਦਾ ਡੂੰਘੀ ਗੱਲ ਹੋ ਜੂ ਤੇ ਆਪਾਂ ਗੱਲ ਕਰਦੇ ਆਂ ਵੀ ਸਭ ਤੋਂ ਪਹਿਲਾਂ ਉੱਨੀ ਸੌ ਉਨਾਹਠ ਤੋਂ ਪਹਿਲਾਂ ਕੀ ਸੀ ਨਾ, ਜਿਹੜੀਆਂ ਕਾਰਾਂ ਹੁੰਦੀਆਂ ਸੀ ਉਹਨਾਂ ਦੇ ਵਿੱਚ ਟੂ ਪੁਆਇੰਟ ਬੈਲਟ ਆਉਂਦੀ ਹੁੰਦੀ ਸੀ, ਵੀ ਆਪਾਂ ਆਪਣੇ ਸੱਜੇ ਹੱਥ ਤੋਂ ਕਮਰ ਕੋਲੋਂ ਬੈਲਟ ਲਾਈ, ਖੱਬੇ ਪਾਸੇ ਕਮਰ ਦੇ ਨਾਲ ਉੱਥੇ ਅਟੈਚ ਹੋ ਜਾਂਦੀ ਸੀ, ਉਹਨੂੰ ਲੈਪ ਬੈਲਟ ਬੋਲਦੇ ਸੀਗੇ। ਲੈਪ ਬੈਲਟ ਦਾ ਨਾਲ ਕੀ ਹੁੰਦਾ ਸੀ ਨਾ ਵੀ ਜਦੋਂ ਕੋਈ ਐਕਸੀਡੈਂਟ ਹੁੰਦਾ ਸੀ ਜਾਂ ਕੋਈ ਝਟਕਾ ਵੱਜਦਾ ਸੀ, ਸਰੀਰ ਦਾ ਨਿਚਲਾ ਹਿੱਸਾ ਤਾਂ ਰੁਕ ਜਾਂਦਾ ਸੀ, ਪਰ ਜਿਹੜਾ ਅਗਲਾ ਹਿੱਸਾ ਜਿਵੇਂ ਸਿਰ, ਛਾਤੀ ਆਪਣੀ ਰੱਖ ਲਓ, ਮੋਢੇ, ਬਾਹਾਂ, ਇਹ ਸਾਰੀਆਂ ਅੱਗੇ ਕਿਤੇ ਨਾ ਕਿਤੇ ਟਕਰਾ ਜਾਂਦੀਆਂ ਸੀ ਤੇ ਕਈ ਮੰਨ ਕੇ ਚੱਲੋ ਚੀਜ਼ਾਂ ਦੇ ਵਿੱਚ ਕੀ ਲੋਕ ਬਾਹਰ ਵੀ ਨਿਕਲ ਜਾਂਦੇ ਸੀ ਸੀਟ ਬੈਲਟ ਤੋਂ। ਤੇ ਆਪਣੇ ਨੀਲ ਬੋਲਿਨ ਨੇ ਸੋਚਿਆ ਕਿ ਯਾਰ ਇਹ ਚੀਜ਼ ਸਹੀ ਨਹੀਂ ਕਿਤੇ ਨਾ ਕਿਤੇ, ਵੀ ਬੰਦੇ ਨੂੰ ਸੇਫ ਨਹੀਂ ਰੱਖ ਰਹੀ ਇਹ। ਫਿਰ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਇਨਵੈਂਸ਼ਨ ਕੀਤੀ ਥ੍ਰੀ ਪੁਆਇੰਟ ਬੈਲਟ ਦੀ, ਜਿਹੜੀ ਕਿ ਅੱਜ ਕੱਲ੍ਹ ਕਾਰਾਂ ਦੇ ਵਿੱਚ ਮੋਸਟਲੀ ਉਹੀ ਡਿਜ਼ਾਈਨ ਆ ਤੇ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਸੇਫਟੀ ਵਾਲੀ ਜੇ ਕੋਈ ਡਿਵਾਈਸ ਲੱਗੀ ਆ ਕਿਸੇ ਵੀ ਵਹੀਕਲਾਂ ਦੇ ਵਿੱਚ ਤਾਂ ਉਹ ਸੀਟ ਬੈਲਟ ਹੀ ਆ। ਵੈਸੇ ਕਾਰਾਂ ਦੇ ਵਿੱਚ ਹੋਰ ਸਿਸਟਮ ਬਹੁਤ ਆ ਗਏ ਨੇ ਅੱਜ ਕੱਲ੍ਹ, ਜਿਵੇਂ ਏਅਰ ਬੈਗਸ ਆ ਗਏ, ਠੀਕ ਹੈ ਜੀ, ਐਂਟੀ ਲੌਕ ਬ੍ਰੇਕਿੰਗ ਸਿਸਟਮ ਆ ਗਿਆ, ਇਹ ਸਾਰੀਆਂ ਚੀਜ਼ਾਂ ਹੈ ਨੇ, ਪਰ ਇਹ ਉਨੀਆਂ ਇਫੈਕਟਿਵ ਨਹੀਂ ਜੇਕਰ ਤੁਹਾਡੇ ਸੀਟ ਬੈਲਟ ਨਹੀਂ ਲੱਗੀ। ਤੇ ਜੇ ਤੁਹਾਡੇ ਸੀਟ ਬੈਲਟ ਲੱਗੀ ਆ ਤੇ ਇਹ ਭਲਾਂ ਦੀ ਨਾ ਹੀ ਹੁਣ ਤਾਂ ਵੀ ਚੱਲ ਜਾਂਦਾ ਹੈਗਾ। ਹਾਲਾਂਕਿ ਹੁਣ ਤਾਂ ਸਟੈਂਡਰਡ ਕਰਤਾ ਕੰਪਨੀਆਂ ਨੇ, ਸਰਕਾਰ ਨੇ ਵੀ ਇਹ ਵਿੱਚ ਹੋਣੇ ਚਾਹੀਦੇ ਨੇ ਏਅਰ ਬੈਗ, ਪਰ ਸੀਟ ਬੈਲਟ ਕਿਤੇ ਨਾ ਕਿਤੇ ਸਭ ਤੋਂ ਜ਼ਿਆਦਾ ਇਫੈਕਟਿਵ ਚੀਜ਼ ਆ। ਹੁਣ ਮੈਂ ਤੁਹਾਡੇ ਨਾਲ ਇਹ ਗੱਲ ਕਿਉਂ ਕਰਨ ਲੱਗਿਆ, ਕਈ ਮੇਰੇ ਨੋਨ ਹੈਗੇ ਬੰਦੇ, ਉਹ ਸੀਟ ਬੈਲਟ ਲਾਉਂਦੇ ਨਹੀਂ। ਉਹਨਾਂ ਨੇ ਉਹ ਲੌਕ ਜੇ ਰੱਖੇ ਹੋਏ ਨੇ ਲਿਆ ਕੇ ਜਿੱਥੇ, ਕਿਉਂਕਿ ਅੱਜ ਕੱਲ੍ਹ ਕਾਰਾਂ 'ਚ ਕੀ ਹੈਗਾ ਵੀ ਕਾਰ ਬੀਪ ਕਰਦੀ ਰਹਿੰਦੀ ਹੈ, ਬੜੀ ਤੇਜ਼ ਬੀਪ ਕਰਦੀ ਹੈ, ਉਹ ਫਿਰ ਇਰੀਟੇਟ ਹੋ ਕੇ ਬੰਦਾ ਜਾਂ ਤਾਂ ਲਾ ਹੀ ਲੈਂਦਾ। ਹੁਣ ਉਹਦੇ ਵਿੱਚ ਕੀ ਕੀਤਾ ਕਈ ਬੰਦਿਆਂ ਨੇ, ਕੀ ਕਾਢ ਕੱਢ ਲਈ ਵੀ ਆਪਣੀ ਸੀਟ ਬੈਲਟ ਦਾ ਉਹ ਲੌਕ ਜੇ ਲਾ ਦਿੰਦੇ ਨੇ ਤੇ ਉਹ ਆਵਾਜ਼ ਬੰਦ ਹੋ ਜਾਂਦੀ ਆ। ਚਲੋ ਇਹ ਤੇ ਗੱਲ ਕਰਦੇ ਆਪਾਂ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਨਾ ਸੀਟ ਬੈਲਟ ਬਾਰੇ ਦੱਸਦਾ ਵੀ ਜਿਹੜੀ ਥ੍ਰੀ ਪੁਆਇੰਟ ਸੀਟ ਬੈਲਟ ਆ, ਉਹ ਕਿਵੇਂ ਕੰਮ ਕਰਦੀ ਆ। ਥ੍ਰੀ ਪੁਆਇੰਟ ਸੀਟ ਬੈਲਟ ਦੇ ਵਿੱਚ ਤਿੰਨ ਚੀਜ਼ਾਂ ਹੁੰਦੀਆਂ ਨੇ। ਇੱਕ ਤਾਂ ਲੈਪ, ਲੈਪ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ। ਇੱਕ ਸ਼ੋਲਡਰ, ਆਪਣੇ ਸ਼ੋਲਡਰ ਤੋਂ ਇੱਥੋਂ ਲੈ ਕੇ ਆਏ ਕਮਰ ਤੱਕ ਜਾਂਦੀ ਹੈ, ਉਹਨੂੰ ਸ਼ੋਲਡਰ ਬੈਲਟ ਬੋਲ ਦਿੰਦੇ ਨੇ, ਠੀਕ ਹੈ। ਇੱਕ ਜਿਹੜਾ ਐਂਕਰ ਰਾਈਟ ਸਾਈਡ ਤੇ ਆਪਣੇ ਜਾਂ ਲੈਫਟ ਸਾਈਡ ਤੇ ਆਪਾਂ ਉਹਨੂੰ ਵਿੱਚ ਲਾਉਣੇ ਆ ਇੱਕ ਹੱਥ ਨਾਲ, ਉਹ ਹੁੰਦਾ। ਨੀਲਸ ਬੋਲਿਨ ਨੇ ਸੋਚਿਆ ਕਿ ਯਾਰ ਵੀ ਮੈਂ ਇਹੋ ਜਿਹੀ ਇੱਕ ਡਿਵਾਈਸ ਬਣਾਉਂਗਾ ਵੀ ਜਿਹੜੀ ਨੂੰ ਲਗਾਉਣ ਤੇ ਸਿਰਫ ਦੋ ਸੈਕਿੰਡ ਲੱਗਣ। ਤੇ ਤੁਸੀਂ ਯਕੀਨ ਕਰੋਗੇ, ਸੀਟ ਬੈਲਟ ਲਾਉਣ ਤੇ ਦੋ ਸੈਕਿੰਡ ਹੀ ਲੱਗਦੇ ਆ, ਉਦੋਂ ਵੱਧ ਸਮਾਂ ਨਹੀਂ ਲੱਗਦਾ ਜੇ ਆਪਾਂ ਸਹੀ ਤਰੀਕੇ ਨਾਲ ਲਾਈਏ ਤਾਂ। ਇਹ ਜੀ ਚਲੋ ਉਹਨਾਂ ਨੇ ਇਨਵੈਂਟ ਕਰਤੀ ਉੱਨੀ ਸੌ ਉਨਾਹਠ ਦੇ ਵਿੱਚ। ਤੇ ਹੁਣ ਮੈਂ ਤੁਹਾਨੂੰ ਗੱਲ ਦੱਸਦਾ ਜਿਹੜੀ ਸਭ ਤੋਂ ਵਧੀਆ ਮੈਨੂੰ ਲੱਗੀ। ਉਹ ਬੰਦੇ ਨੇ ਫ੍ਰੀ ਆਫ ਕਾਸਟ, ਠੀਕ ਹੈ, ਇਸ ਚੀਜ਼ ਤੇ ਕੰਮ ਕੀਤਾ, ਕਿਉਂਕਿ ਇਹਦਾ ਕੋਈ ਮੈਨੂੰ ਮਿਲਿਆ ਨਹੀਂ ਕੋਈ ਡਾਟਾ ਕਿਤੋਂ ਵੀ ਉਹਨੂੰ ਕਿੰਨੇ ਪੈਸੇ ਪੇ ਕੀਤੇ ਕੰਪਨੀ ਨੇ। ਤੇ ਵੋਲਵੋ ਦੇਖੋ, ਵੋਲਵੋ ਦੀਆਂ ਕਾਰਾਂ ਅੱਜ ਵੀ ਦੁਨੀਆ ਦੇ ਵਿੱਚ ਬੈਸਟ ਨੇ ਸੇਫਟੀ ਪਰਪਸ ਤੋਂ, ਠੀਕ ਹੈ। ਵੋਲਵੋ ਨੇ ਕੀ ਕੀਤਾ? ਉਹ ਡਿਜ਼ਾਈਨ ਪੇਟੈਂਟ ਕੀਤਾ, ਪੇਟੈਂਟ ਮਨਜ਼ੂਰ ਹੋ ਗਿਆ। ਵੋਲਵੋ ਕੰਪਨੀ ਚਾਹੁੰਦੀ ਜਾਂ ਨੀਲ ਚਾਹੁੰਦੇ ਤਾਂ ਉਹ ਇਹ ਤੋਂ ਕਰੋੜਾਂ ਅਰਬਾਂ ਰੁਪਇਆ ਕਮਾ ਸਕਦੇ ਸੀ ਇਸ ਪੇਟੈਂਟ ਤੋਂ, ਕਿਉਂਕਿ ਬਹੁਤ ਜ਼ਿਆਦਾ ਸੇਫਟੀ ਵਾਲੀ ਚੀਜ਼ ਸੀ ਯਾਰ, ਸਾਰੇ ਲੋਕ। ਪਰ ਉਹਨਾਂ ਨੇ ਕੀ ਕੀਤਾ? ਫ੍ਰੀ ਆਫ ਕਾਸਟ ਆਪਦਾ ਇਹ ਡਿਜ਼ਾਈਨ ਸਾਰੇ ਕਾਰ ਮੈਨੂਫੈਕਚਰ ਸੀਗੇ ਜਦੋਂ ਉਸ ਟਾਈਮ ਦੇ, ਉਹਨਾਂ ਨੂੰ ਦੇਤਾ, ਯੂਨੀਵਰਸਲ ਕਰਤਾ ਇਹਨੂੰ ਤੇ ਕਿਹਾ ਵੀ ਕੋਈ ਵੀ ਇਹਨੂੰ ਯੂਜ਼ ਕਰ ਸਕਦਾ। ਉਹਨਾਂ ਦਾ ਇਹਦੇ ਪਿੱਛੇ ਮਕਸਦ ਕੀ ਸੀ ਕਿ ਯਾਰ ਇਨਸਾਨ ਦੀ ਜ਼ਿੰਦਗੀ ਇੰਪੋਰਟੈਂਟ ਆ, ਨਾ ਕਿ ਪੈਸੇ। ਕਮਾਉਣ ਨੂੰ ਉਹ ਕਰੋੜਾਂ ਰੁਪਏ ਕਮਾ ਲੈਂਦੇ ਜੇ ਉਹ ਲਾਲਚੀ ਹੁੰਦੇ ਤਾਂ। ਪਰ ਉਸ ਕੰਪਨੀ ਨੇ ਵੀ ਬੜੀ ਵਧੀਆ ਗੱਲ ਆ, ਮੈਂ ਐਪਰੀਸ਼ੀਏਟ ਕਰਦਾ ਹਾਂ ਕੰਪਨੀ ਨੂੰ ਵੀ ਤੇ ਉਸ ਇਨਸਾਨ ਨੂੰ ਜਿਹਨੇ, ਨੀਲਸ ਬੋਲਿਨ, ਜਿਨ੍ਹਾਂ ਨੇ ਇਹ ਚੀਜ਼ ਨੂੰ ਇਨਵੈਂਟ ਕੀਤਾ। ਬੜੇ ਮਹਾਨ ਬੰਦੇ ਨੇ। ਤੁਸੀਂ ਯਕੀਨ ਨਹੀਂ ਕਰੋਗੇ, ਕਿਤੋਂ ਮੈਂ ਡਾਟਾ ਕੱਢਿਆ ਸੀ, ਕਹਿੰਦੇ ਵੀ ਦਸ ਲੱਖ ਤੋਂ ਜ਼ਿਆਦਾ, ਇੱਕ ਮਿਲੀਅਨ ਤੋਂ ਜ਼ਿਆਦਾ ਲੋਕਾਂ ਦੀ ਜਾਨ ਬਚ ਚੁੱਕੀ ਆ ਸੀਟ ਬੈਲਟ ਨਾਲ। ਦੇਖੋ ਹੁਣ ਕੀ ਆ, ਹੁਣ ਆਪਾਂ ਚਲੋ ਗੱਲ ਤੁਹਾਨੂੰ ਮੈਂ ਸੀਟ ਬੈਲਟ ਦੀ ਹਿਸਟਰੀ ਦੱਸਤੀ, ਕਿਵੇਂ ਬਣੀ, ਕਦੋਂ ਪੇਟੈਂਟ ਫਾਈਲ ਹੋਇਆ, ਕਿਹੜੀ ਕੰਪਨੀ ਨੇ ਬਣਾਈ, ਇਹ ਤੁਹਾਨੂੰ ਪਤਾ ਲੱਗ ਗਿਆ। ਹੁਣ ਮੈਂ ਅੱਗੇ ਗੱਲ ਕਰਦਾ ਤੁਹਾਡੇ ਨਾਲ ਵੀ ਸੀਟ ਬੈਲਟ ਤੁਹਾਨੂੰ ਬਚਾਉਂਦੀ ਕਿਵੇਂ ਆ। ਦੇਖੋ, ਜਦੋਂ ਕੋਈ ਵੀ ਐਕਸੀਡੈਂਟ ਹੁੰਦਾ ਜਾਂ ਕੋਈ ਝਟਕਾ ਲੱਗਦਾ, ਇੱਕਦਮ ਬ੍ਰੇਕ ਲੱਗਦੇ ਨੇ, ਇਹਦੇ ਪਿੱਛੇ ਇੱਕ ਛੋਟਾ ਜਿਹਾ ਫਿਜ਼ਿਕਸ ਦਾ ਲਾਅ ਕੰਮ ਕਰਦਾ, ਜਿਹਨੂੰ ਇਨਰਸ਼ੀਆ ਬੋਲਦੇ ਆ, ਪੰਜਾਬੀ 'ਚ ਜੜਤਾ ਬੋਲ ਦਿੰਦੇ ਆ। ਤੁਸੀਂ ਇਹਨੂੰ ਨੈਟ ਤੇ ਸਰਚ ਕਰ ਲਿਓ ਵੀ ਮੂਵਮੈਂਟ ਆਫ ਇਨਰਸ਼ੀਆ ਜਾਂ ਜੜਤਾ ਕੀ ਹੁੰਦੀ ਹੈ।
ਠੀਕ ਹੈ, ਮੈਂ ਤੁਹਾਨੂੰ ਸਮਝਾ ਵੀ ਦਿੰਨਾ। ਜਿਵੇਂ ਹੁਣ ਆਪਾਂ ਕਿਸੇ ਕਾਰ ਦੇ ਵਿੱਚ ਚੱਲ ਰਹੇ ਹਾਂ, ਕਾਰ ਆਪਣੀ ਚੱਲ ਰਹੀ ਹੈ ਜੀ ਅੱਸੀ ਦੀ ਸਪੀਡ ਤੇ ਜਾਂ ਸੌ ਦੀ ਸਪੀਡ, ਸੌ ਦੀ ਸਪੀਡ ਤੇ ਰੱਖ ਲਓ, ਸੌ ਤੇ ਗੱਡੀ ਚੱਲ ਰਹੀ ਆ, ਇੱਕਦਮ ਉਹਦਾ ਕੋਈ ਐਕਸੀਡੈਂਟ ਹੋਇਆ ਜਾਂ ਉਹਦੇ ਬ੍ਰੇਕ ਲੱਗੇ, ਕਾਰ ਸੌ ਤੋਂ ਜ਼ੀਰੋ ਤੇ ਆ ਗਈ ਕੁਛ ਕੁ ਮਿਲੀ ਸੈਕਿੰਡਸ 'ਚ ਹੀ, ਪਰ ਜਿਹੜੀ ਆਪਣੀ ਬਾਡੀ ਵਿੱਚ ਆ ਉਹ ਵੀ ਤਾਂ ਸੌ ਦੀ ਸਪੀਡ ਤੇ ਸੀ, ਉਹਨੂੰ ਰੋਕਣ ਵਾਲਾ ਕੋਈ ਨਹੀਂ, ਤੇ ਬੰਦਾ ਜਾ ਕੇ ਅੱਗੇ ਜੀ ਸਟੀਅਰਿੰਗ ਨਾਲ ਵੱਜਦਾ ਜਾਂ ਸ਼ੀਸ਼ੇ 'ਚੋਂ ਬਾਹਰ ਨਿਕਲ ਜਾਂਦਾ ਤੇ ਬੰਦੇ ਨਾਲ ਸੀਰੀਅਸ ਇੰਜਰੀਜ਼ ਲੱਗਦੀਆਂ, ਕਈ ਥਾਵਾਂ ਤੇ ਬੰਦੇ ਦੀ ਡੈਥ ਵੀ ਹੋ ਜਾਂਦੀ ਆ। ਇਹ ਸੀਗਾ ਜੀ ਮੋਮੈਂਟ ਆਫ ਇਨਰਸ਼ੀਆ, ਵੀ ਆਪਾਂ ਕਿਸੇ ਮੂਵਿੰਗ ਚੀਜ਼ 'ਚ ਬੈਠੇ ਆ, ਉਹ ਚੀਜ਼ ਰੁਕ ਗਈ, ਪਰ ਆਪਾਂ ਨੂੰ ਕਿਸੇ ਚੀਜ਼ ਨੇ ਹਾਰਨੈਸ ਨਹੀਂ ਕੀਤਾ ਹੋਇਆ, ਬੰਨਿਆ ਨਹੀਂ ਹੋਇਆ, ਤੇ ਆਪਾਂ ਉਹ ਤੋਂ ਅੱਗੇ ਵੱਜਦੇ ਆ। ਕਈ ਵਾਰੀ ਆਪਾਂ ਬੱਸ 'ਚ ਵੀ ਖੜੇ ਹੁੰਦੇ ਹਾਂ, ਆਪਾਂ ਨੂੰ ਪਤਾ ਲੱਗਦਾ, ਆਪਾਂ ਹੱਥ ਪਾ ਕੇ ਨਹੀਂ ਖੜੇ ਹੁੰਦੇ, ਜਦੋਂ ਬ੍ਰੇਕ ਲੱਗਦੇ ਆਪਾਂ ਅੱਗੇ ਚੱਲ ਜਾਂਦੇ ਹਾਂ। ਉਹ ਮੋਮੈਂਟ ਆਫ ਇਨਰਸ਼ੀਆ ਇਨਰਸ਼ੀਆ ਹੀ ਹੁੰਦਾ ਜਿਹੜਾ ਆਪਾਂ ਨੂੰ ਇਹ ਚੀਜ਼ ਕਰਨ ਦਾ ਕਰਦਾ ਹੈ ਆਪਣੇ ਨਾਲ, ਫਿਜ਼ਿਕਸ ਦਾ ਲਾਅ ਹੈ ਇਹ। ਚਲੋ, ਇਹ ਚੀਜ਼ ਉਹਨਾਂ ਨੇ ਸੋਚੀ ਵੀ ਇਹਨੂੰ ਕਿਵੇਂ ਕੰਟਰੋਲ ਕੀਤਾ ਜਾਵੇ, ਉਹਨਾਂ ਨੇ ਇਹ ਚੀਜ਼ ਬਣਾਤੀ ਜੀ। ਹੁਣ ਅੱਜ ਕੱਲ੍ਹ ਜਿਵੇਂ ਮੈਂ ਤੁਹਾਨੂੰ ਗੱਲ ਕਰਦਾ ਸੀ ਵੀ ਲੋਕ ਉਹ ਲੌਕ ਜੇ ਲਾ ਦਿੰਦੇ ਨੇ ਸੀਟਾਂ ਦੇ ਵਿੱਚ ਤੇ ਉਹ ਬੋਲਣੋਂ ਹਟ ਜਾਂਦੀ ਆ। ਹੁਣ ਮੈਂ ਤੁਹਾਨੂੰ ਆਪਦੀ ਪਰਸਨਲ ਗੱਲ ਦੱਸਦਾ ਜੀ, ਮਤਲਬ ਮੇਰਾ ਪਰਸਨਲ ਐਕਸਪੀਰੀਅੰਸ ਆ ਜੋ ਵੀ ਮੈਂ ਜਦੋਂ ਤੋਂ ਗੱਡੀ ਚਲਾਉਣੀ ਸਿੱਖੀ ਹੈ, ਮੈਂ ਸ਼ੁਰੂ ਤੋਂ ਪਹਿਲੇ ਦਿਨ ਤੋਂ ਸੀਟ ਬੈਲਟ ਲਾਉਣਾ, ਤੇ ਮੈਂ ਅੱਜ ਤੱਕ ਕੋਈ ਇਹੋ ਜਿਹਾ ਟਾਈਮ ਨਹੀਂ ਹੋਇਆ ਵੀ ਜਦੋਂ ਮੈਂ ਸੀਟ ਬੈਲਟ ਨਾ ਲਾਈ ਹੋਵੇ, ਚਾਹੇ ਮੈਂ ਦੋ ਕਿਲੋਮੀਟਰ ਹੀ ਜਾਣਾ, ਠੀਕ ਹੈ। ਮੈਥੋਂ ਸੀਟ ਬੈਲਟ ਲਾਏ ਬਿਨਾਂ ਗੱਡੀ ਨਹੀਂ ਚੱਲਦੀ, ਮੇਰੀ ਆਦਤ ਹੀ ਇੰਨੀ ਪੱਕੀ ਬਣ ਗਈ ਹੈ, ਉਹ ਰੱਖ ਲਓ ਵੀ ਮੈਂ ਸੀਟ ਬੈਲਟ ਤੋਂ ਬਿਨਾਂ ਗੱਡੀ ਨਹੀਂ ਚਲਾ ਸਕਦਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਸੀਟ ਬੈਲਟ ਯੂਜ਼ ਕਰਕੇ ਹੀ ਗੱਡੀ ਚਲਾਉਣਾ, ਮੈਂ ਚਾਹੇ ਕਿਸੇ ਦੀ ਹੋਰ ਦੀ ਵੀ ਗੱਡੀ ਚਲਾਉਣੀ ਹੋਵੇ, ਮੈਥੋਂ ਸੀਟ ਬੈਲਟ ਤੋਂ ਬਿਨਾਂ ਗੱਡੀ ਚੱਲਦੀ ਨਹੀਂ। ਹੁਣ ਕਈ ਬੰਦਿਆਂ ਦੀਆਂ ਮੈਂ ਦੇਖੀਆਂ ਨੇ ਸੀਟ ਬੈਲਟ ਕਦੇ ਯੂਜ਼ ਹੀ ਨਹੀਂ ਕੀਤੀ ਹੁੰਦੀ, ਉਹ ਜਾਂ ਜਾਮ ਹੋਈ ਪਈ ਹੁੰਦੀ ਹੈ ਜਾਂ ਉੱਤੇ ਰੇਤਾ ਬਹੁਤ ਪਿਆ ਜਾਂਦਾ। ਕਈ ਲੋਕ ਬਸ ਇਸੇ ਡਰ ਤੋਂ ਹੀ ਨਹੀਂ ਸੀਟ ਬੈਲਟ ਲਾਉਂਦੇ ਵੀ ਕੱਪੜੇ ਖਰਾਬ ਹੋ ਜਾਣਗੇ। ਜੇ ਤੁਸੀਂ ਡੇਲੀ ਸੀਟ ਬੈਲਟ ਨੂੰ ਯੂਜ਼ ਕਰੋਗੇ ਨਾ ਤਾਂ ਉਹ ਸਾਫ਼ ਹੀ ਰਹਿੰਦੀ, ਉਹਦੇ ਨਾਲ ਕੋਈ ਤੁਹਾਡੇ ਕੱਪੜੇ ਨਹੀਂ ਉਹ ਹੁੰਦੇ ਜੀ। ਲਾਇਆ ਕਰੋ ਸੇਫਟੀ ਬੈਲਟ, ਕਿਉਂਕਿ ਬਹੁਤ ਜ਼ਿਆਦਾ ਜ਼ਰੂਰੀ ਹੈ ਇਹ ਚੀਜ਼ਾਂ। ਆ ਜਿਹੜੇ ਲੋਕ ਲੂਕ ਆਉਂਦੇ ਨੇ, ਇਹ ਚਲੋ ਕੰਪਨੀਆਂ ਬਣਾ ਦਿੰਦੀਆਂ ਨੇ ਕਈ, ਪਰ ਇਹ ਚੀਜ਼ ਹੋਣੀ ਨਹੀਂ ਚਾਹੀਦੀ। ਹੁਣ ਅੱਜ ਕੱਲ੍ਹ ਸ਼ਾਇਦ ਕਈ ਗੱਡੀਆਂ ਦੇ ਵਿੱਚ ਇੱਕ ਦੋ ਫੀਚਰ ਵੀ ਆਏ ਨੇ, ਮੈਂ ਸੁਣਿਆ, ਪੱਕਾ ਨਹੀਂ ਪਤਾ, ਵੀ ਓਨਾ ਟਾਈਮ ਗੱਡੀ ਸਟਾਰਟ ਨਹੀਂ ਹੁੰਦੀ ਜਿੰਨਾ ਟਾਈਮ ਤੁਸੀਂ ਸੀਟ ਬੈਲਟ ਨਹੀਂ ਲਾਉਂਦੇ। ਤੇ ਮੈਂ ਕਹਿਣਾ ਇਹ ਚੀਜ਼ ਸ਼ੁਰੂ ਤੋਂ ਆਉਣੀ ਚਾਹੀਦੀ ਸੀ, ਠੀਕ ਹੈ ਜੀ। ਆਪਾਂ ਕਿਸੇ ਦਿਨ ਹੈਲਮਟ ਤੇ ਵੀ ਗੱਲ ਕਰਾਂਗੇ। ਹੁਣ ਆਰਮੀ ਵਾਲੇ ਬੰਦੇ ਦੇਖੋ ਜੀ ਤੁਸੀਂ, ਮੋਸਟਲੀ ਉਹਨਾਂ ਨੇ ਹੈਲਮਟ ਪਾਇਆ ਹੁੰਦਾ, ਸੀਟ ਬੈਲਟਾਂ ਲੱਗੀਆਂ ਹੁੰਦੀਆਂ ਨੇ। ਇੱਕ ਫਿਰ ਆਪਣੇ ਲੋਕ ਕੀ ਕਰਦੇ ਨੇ ਜੀ, ਸੀਟ ਬੈਲਟ ਲਾਉਂਦੇ ਨਹੀਂ, ਫਿਰ ਕਹਿ ਦਿੰਦੇ ਜੀ ਸਾਡੇ ਚਲਾਨ ਹੋ ਗਏ। ਚਲਾਨ ਹੋਣਾ ਕਿਤੇ ਨਾ ਕਿਤੇ ਜ਼ਰੂਰੀ ਆ। ਕਾਰਨ ਕੀ ਹੈ ਉਹਦਾ ਵੀ ਯਾਰ ਉਹ ਤੁਹਾਡੀ ਸੇਫਟੀ ਲਈ ਕਰ ਰਹੇ ਨੇ। ਹੁਣ ਦੇਖੋ ਗੱਡੀ ਤੁਹਾਡੀ ਸੌ ਤੇ ਜਾ ਰਹੀ ਹੈ, ਕੋਈ ਪਤਾ ਨਹੀਂ ਜ਼ਿੰਦਗੀ ਦਾ ਕਦੋਂ ਕੀ ਆ ਜਾਣਾ। ਦੇਖੋ ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਸੀਟ ਬੈਲਟ ਲਾ ਕੇ ਵੀ ਪਤਾ ਨਹੀਂ ਅਮਰ ਹੋ ਜਾਵਾਂਗੇ, ਇਹ ਗੱਲ ਨਹੀਂ ਹੈ। ਹੁਣ ਜਿਹੜੀਆਂ ਮਕੈਨੀਕਲ ਚੀਜ਼ਾਂ ਬਣੀਆਂ ਨੇ ਉਹਨਾਂ ਨੂੰ ਉਸੇ ਹਿਸਾਬ ਨਾਲ ਯੂਜ਼ ਕਰਿਆ ਕਰੋ। ਇਹ ਤਾਂ ਚਲੋ ਬੰਦੇ ਦੀ ਜਦੋਂ ਮੌਤ ਆਉਣੀ ਉਹ ਤਾਂ ਆਉਣੀ ਹੈ ਜੀ, ਉਹਦੇ 'ਚ ਆਪਾਂ ਕੋਈ ਦੋ ਰਾਏ ਨਹੀਂ, ਪਰ ਘੱਟੋ ਘੱਟ ਆਪਾਂ ਆਪਣਾ ਬਚਾਅ ਰੱਖ ਸਕਦੇ ਹਾਂ, ਠੀਕ ਹੈ। ਹੁਣ ਜੇ ਆਪਾਂ ਨੂੰ ਪਤਾ ਵੀ ਕਿਸੇ ਬਿਜਲੀ ਵਾਲੀ ਤਾਰ ਦੇ ਵਿੱਚ ਕਰੰਟ ਹੈ, ਆਪਾਂ ਨੰਗੇ ਪੈਰੀ ਜਾ ਕੇ ਉਹਨੂੰ ਸਿੱਧੇ ਹੱਥ ਲਾਵਾਂਗੇ ਤਾਂ ਆਪਾਂ ਮਰਾਂਗੇ। ਜਦੋਂ ਆਪਾਂ ਨੂੰ ਪਤਾ ਹਾਂ ਜੇ ਕੋਈ ਆਪਾਂ ਠੀਕ ਕਰਨਾ ਉਹਨੂੰ ਤਾਂ ਪਲਾਸ ਚੱਕੋ, ਬੂਟ ਪਾਓ, ਸ਼ੂਜ਼ ਪਾਓ, ਗਲਵਜ਼ ਪਾਓ ਤੇ ਤੁਸੀਂ ਉਹ ਨਾਲ ਕੰਮ ਕਰੋ। ਇਹ ਚੀਜ਼ ਦੇ ਵਿੱਚ ਕੀ ਹੁੰਦਾ ਜੀ, ਤੁਸੀਂ ਸੇਫਟੀ ਸਿੱਖਦੇ ਹੋ ਤੇ ਸੇਫਟੀ ਬਹੁਤ ਜ਼ਰੂਰੀ ਹੈ, ਠੀਕ ਹੈ। ਹੁਣ ਮੈਂ ਇਹ ਨਹੀਂ ਕਹਿੰਦਾ ਵੀ ਇਕੱਲੇ ਡਰਾਈਵਰ ਨੇ ਸੀਟ ਲਾਉਣੀ ਆ, ਸੀਟ ਬੈਲਟ ਲਾਉਣੀ ਆ। ਗੱਡੀ ਦੇ ਵਿੱਚ ਜਿੰਨੇ ਜਾਣੇ ਬੈਠੇ ਹੋ, ਭਲੇ ਪਿੱਛੇ ਬੈਠੇ ਨੇ, ਭਲਾਂ ਦੀ ਅੱਗੇ ਬੈਠੇ ਨੇ। ਕਈ ਲੋਕਾਂ ਦੀ, ਚਲੋ ਮੈਂ ਇੱਕ ਸੈਪਰੇਟ ਵੀਡੀਓ 'ਚ ਗੱਲ ਕਰੂੰਗਾ, ਆਦਤ ਹੁੰਦੀ ਹੈ ਵੀ ਡੈਸ਼ਬੋਰਡ ਤੇ ਪੈਰ ਰੱਖ ਲੈਂਦੇ ਨੇ ਜੀ, ਜਾਂ ਡੈਸ਼ਬੋਰਡ ਤੇ ਜਿੱਥੇ ਏਅਰ ਬੈਗਸ ਹੁੰਦੇ ਨੇ ਉੱਥੇ ਬੱਚੇ ਖੜੇ ਹੁੰਦੇ ਨੇ ਜਾਂ ਪਿੱਛੇ ਬੱਚਿਆਂ ਨੂੰ ਲਟਾਇਆ ਹੁੰਦਾ। ਇੱਕ ਦਿਨ ਤਾਂ ਮੈਂ ਦੇਖਿਆ ਗੱਡੀ ਦੇ ਵਿੱਚ ਛੋਟਾ ਬੱਚਾ ਇੱਕ, ਤੇ ਪਿੱਛੇ ਜਿਹੜੀ ਟਰੇ ਹੁੰਦੀ ਆ ਨਾ ਜੀ ਬੈਕ ਰੀਅਰ ਸ਼ੀਸ਼ੇ ਦੀ, ਉਹਦੇ ਵਿੱਚ ਬੱਚੇ ਨੂੰ ਲਟਾਇਆ ਹੋਇਆ, ਬੱਚਾ ਉਹਦੇ ਵਿੱਚ ਲਟਿਆ ਹੋਇਆ, ਉੱਥੇ ਲੇਟਿਆ ਹੋਇਆ ਤੇ ਉਹ ਦੇਖ ਰਿਹਾ। ਤੁਸੀਂ ਦੇਖੋਗੇ ਫੋਰਨ ਦੇ ਵਿੱਚ, ਬਾਹਰਲੀਆਂ ਕੰਟਰੀਆਂ ਦੇ ਵਿੱਚ ਬੱਚਿਆਂ ਲਈ ਸਪੈਸ਼ਲ ਸੀਟਾਂ ਆਉਂਦੀਆਂ ਨੇ, ਉਹਨਾਂ ਨੂੰ ਪ੍ਰੋਪਰ ਫੋਰ ਪੁਆਇੰਟ ਹੁੰਦੀ ਆ ਉਹ, ਉਹਦੇ ਨਾਲ ਹਾਰਨੈਸ ਕੀਤਾ ਜਾਂਦਾ। ਆਪਣੇ ਵੀ ਸੀਟ ਬੈਲਟਾਂ ਲੱਗ, ਆਪਣੇ ਸੀਟਾਂ ਲੱਗਦੀਆਂ ਨੇ ਗੱਡੀਆਂ 'ਚ, ਪਰ ਲੋਕ ਯੂਜ਼ ਨਹੀਂ ਕਰਦੇਗੇ। ਯਾਰ ਦੇਖੋ, ਜੇ ਮੈਂ ਕਹਿਣਾ ਜੇ ਕੋਈ ਬੰਦਾ ਪੰਜ ਸੱਤ ਲੱਖ ਦੀ ਗੱਡੀ ਲੈ ਸਕਦਾ ਤਾਂ ਤਿੰਨ ਚਾਰ ਹਜ਼ਾਰ ਦੀ ਆਪਦੇ ਬੱਚੇ ਵਾਸਤੇ ਇੱਕ ਛੋਟੀ ਸੀਟ ਲੈ ਲਓ ਯਾਰ, ਠੀਕ ਹੈ, ਲਿਆ ਕਰੋ ਯਾਰ, ਸਾਰੇ ਪਰਿਵਾਰ ਦੀ ਸੇਫਟੀ ਜ਼ਰੂਰੀ ਆ, ਕਿਉਂਕਿ ਆਪਾਂ ਜੇ ਖੁਦ ਨਹੀਂ ਯੂਜ਼ ਕਰਾਂਗੇ ਤਾਂ ਕੋਈ ਵੀ ਨਹੀਂ ਯੂਜ਼ ਕਰੂਗਾ। ਹੁਣ ਮੇਰੀ ਕੀ ਆਦਤ ਹੈ, ਮੈਂ ਬਿਨਾਂ ਸੀਟ ਬੈਲਟ ਤੋਂ ਮੈਂ ਗੱਡੀ ਚਲਾ ਹੀ ਨਹੀਂ ਸਕਦਾ। ਮੈਨੂੰ ਇਹ ਲੱਗਦਾ ਰਹਿੰਦਾ ਵੀ ਯਾਰ ਆਸੇ-ਪਾਸੇ ਜੇ ਹੋਈ ਜਾਂਦੇ ਹੈਗੇ ਆ, ਡੋਲਦਾ ਜਿਹਾ ਰਹਿੰਦਾ ਸਰੀਰ, ਕੰਮ ਦਾ ਕੌਨਫੀਡੈਂਸ ਨਹੀਂ ਆਉਂਦਾ ਗੱਡੀ ਚਲਾਉਣ ਦੇ ਵਿੱਚ। ਇਹ ਆਦਤ ਬਣ ਜਾਂਦੀ ਹੈ, ਸ਼ੁਰੂ 'ਚ ਔਖਾ ਲੱਗਦਾ। ਬਾਕੀ ਹੁਣ ਆਪਾਂ ਗੱਲ ਕੀਤੀ ਇਹਦੇ 'ਚ, ਹੁਣ ਮੈਂ ਤੁਹਾਨੂੰ ਗੱਲ ਦੱਸਦਾ ਇੱਕ ਵੀ ਕਿੰਨੇ ਪਰਸੈਂਟ। ਬਹੁਤ ਸਾਰੀਆਂ ਸਟੱਡੀਜ਼ ਹੋਈਆਂ ਨੇ, ਇਹ ਡਾਟਾ ਕੋਈ ਇਹ ਨਹੀਂ ਹੈਗਾ ਵੀ ਮੈਂ ਆਪਦੇ ਕੋਲੋਂ ਬਣਾ ਕੇ ਬੋਲ ਰਿਹਾ, ਠੀਕ ਹੈ ਜੀ। ਡਬਲਿਊ ਐਚ ਓ ਦਾ ਵੀ ਹੋਇਆਗਾ, ਕੁਛ ਹੋਰ ਵੀ ਸੀਗਾ ਮੇਰਾ ਖਿਆਲ ਸੀ ਡੀ ਸੀ ਨੇ ਕੀਤਾ ਹੈਗਾ, ਕੁਛ ਆਪਣਾ ਯੂ ਐਸ ਦਾ ਕੋਈ ਐਨ ਐਚ ਟੀ ਐਸ ਕਰਕੇ ਹੈਗਾ ਕੋਈ ਡਿਪਾਰਟਮੈਂਟ, ਉਹਨਾਂ ਨੇ ਵੀ ਸਰਵੇ ਕੀਤਾ। ਬਹੁਤ ਸਾਰੇ ਹੈਗੇ ਨੇ ਜਿਹੜੇ ਮੰਨ ਕੇ ਚੱਲੋ ਵੀ ਕੋਈ ਯੂਨੀਵਰਸਿਟੀਜ਼, ਕਾਲਜਸ ਹੈਗੇ ਜਿਹੜੇ ਰਿਸਰਚ ਕਰਦੇ ਨੇ ਜਾਂ ਇਹਨਾਂ ਤਰ੍ਹਾਂ ਇਸ ਤਰ੍ਹਾਂ ਦੇ ਸਰਵੇ ਕਰਦੇ ਨੇ। ਉਹਨਾਂ ਨੇ ਸਰਵੇ ਕੀਤਾ, ਉਹਦੇ ਵਿੱਚ ਉਹਨਾਂ ਨੇ ਕੀ ਬੋਲਿਆ, ਦੱਸਿਆ ਕਿ ਜਦੋਂ ਤੁਸੀਂ ਸੀਟ ਬੈਲਟ ਲਾਉਣੇ ਹੋ, ਧਿਆਨ ਨਾਲ ਸੁਣਿਓ, ਸੀਟ ਬੈਲਟ ਜਦੋਂ ਤੁਸੀਂ ਲਾਉਣੇ ਹੋ ਤਾਂ ਤੁਹਾਡੀ ਮੌਤ ਦੇ ਕਾਰਨ, ਮੌਤ ਦਾ ਡੈਥ ਹੋਣ ਦਾ ਚਾਂਸਸ ਪੰਤਾਲੀ ਤੋਂ ਪੰਜਾਹ ਪਰਸੈਂਟ ਕਮ ਹੋ ਘੱਟ ਹੋ ਜਾਂਦਾ। ਦੇਖ ਲਓ ਵੀ ਪੰਤਾਲੀ ਤੋਂ ਪੰਜਾਹ ਪਰਸੈਂਟ ਘੱਟ ਹੋ ਜਾਂਦਾ ਤੁਹਾਡਾ ਜਿਹੜਾ ਡੈਥ ਦਾ ਉਹ ਆ ਚਾਂਸਸ ਹੈਗੇ ਆ। ਮਤਲਬ ਕਿ ਵੀ ਜੇ ਆਪਣੀ ਗੱਡੀ ਵੱਜਦੀ ਆ ਤਾਂ ਆਪਾਂ ਬਹੁਤ ਹੱਦ ਤੱਕ ਆਪਾਂ ਬਚ ਸਕਦੇ ਹਾਂ। ਤੇ ਸੱਠ ਤੋਂ ਪੈਂਹਠ ਪਰਸੈਂਟ ਤੱਕ ਤੁਹਾਡੇ ਇੰਜਰੀਜ਼ ਦੇ ਚਾਰ ਚਾਂਸਸ, ਕ੍ਰਿਟੀਕਲ ਇੰਜਰੀਜ਼ ਬੋਲਿਆ ਜਾਂਦਾ ਜਿਨ੍ਹਾਂ ਨੂੰ, ਜਿਵੇਂ ਕਿ ਸਿਰ ਤੇ ਸੱਟ, ਆਪਣੇ ਚੈਸਟ ਤੇ ਸੱਟ, ਗਰਦਨ ਦੀ ਚੋਟ, ਠੀਕ ਹੈ, ਇਹ ਚੀਜ਼ਾਂ ਤੁਹਾਡੀਆਂ ਪੰਜਾਹ ਪਰਸੈਂਟ ਤੱਕ, ਪੈਂਹਠ ਪਰਸੈਂਟ ਤੱਕ ਘਟ ਜਾਂਦੀਆਂ ਨੇ। ਦੇਖੋ ਕਿੱਡਾ ਵੱਡਾ ਫਾਇਦਾ ਇਸ ਚੀਜ਼ ਦਾ। ਤੇ ਦੇਖੋ ਜੇ ਸੀਟ ਬੈਲਟ ਨਾ ਲੱਗੀ ਹੋਵੇ ਤਾਂ ਆਪਣਾ ਕਿੱਡਾ ਵੱਡਾ ਨੁਕਸਾਨ ਹੋ ਸਕਦਾ। ਆਪਾਂ ਨਹੀਂ ਕਹਿੰਦੇ ਰੱਬ ਨਾ ਕਰੇ ਕਦੇ ਕਿਸੇ ਤੇ ਜੀ ਕੋਈ ਗੱਲ ਆਵੇ, ਪਰ ਯਾਰ ਸੇਫਟੀ ਰੱਖਣੀ ਜ਼ਰੂਰੀ ਹੈ, ਸੇਫਟੀ ਮਸਟ ਹੈ।
ਲਾਇਆ ਕਰੋ, ਸੀਟ ਬੈਲਟ ਲਾਇਆ ਕਰੋ, ਸੀਟ ਬੈਲਟਾਂ ਯੂਜ਼ ਕਰਿਆ ਕਰੋ, ਠੀਕ ਹੈ। ਪਿੱਛੇ ਤੁਹਾਡੇ ਬੱਚੇ ਬੈਠੇ ਨੇ, ਛੋਟੇ ਨੇ, ਚਲੋ ਉਸ ਹਿਸਾਬ ਨਾਲ ਜੇ ਸੀਟ ਅਰੇਂਜ ਹੋ ਸਕਦੀ ਆ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਤਾਂ ਫਿਰ ਪਿੱਛੇ ਬੱਚਿਆਂ ਨੂੰ ਵੀ ਸੀਟ ਬੈਲਟ ਲਾ ਕੇ ਦਿਆ ਕਰੋ, ਠੀਕ ਹੈ। ਥੋੜ੍ਹੇ ਵੱਡੇ ਵੱਡੇ ਬੱਚੇ ਨੇ ਤਾਂ ਸੀਟ ਬੈਲਟ ਉਹ ਯੂ ਜ਼ਰੂਰ ਯੂਜ਼ ਕਰਿਆ ਕਰੋ, ਕਿਉਂਕਿ ਯਾਰ ਅੱਜ ਕੱਲ੍ਹ ਕੀ ਹੈ ਨਾ, ਬਹੁਤ ਘੱਟ ਲੋਕ ਨੇ ਜਿਹੜੇ ਕੋਈ ਰੂਲ ਫੋਲੋ ਕਰਦੇ ਨੇ। ਕੋਈ ਦੇਖੋ, ਇੱਕ ਗੱਲ ਮੈਂ ਹੋਰ ਕਹਿਣੀ ਸੀ, ਕਈ ਲੋਕ ਕੀ ਕਰਦੇ ਨੇ, ਹੁਣ ਗੱਡੀਆਂ ਦੇ ਵਿੱਚ ਇੰਡੀਕੇਟਰ ਆਉਂਦੇ ਨੇ, ਆਪਾਂ ਕਿੱਧਰ ਨੂੰ ਮੁੜਨਾ ਜੀ, ਹਨਾ, ਉਹ ਕੋਈ ਯੂਜ਼ ਨਹੀਂ ਕਰਦਾ। ਕੁਛ ਕੁ ਬੰਦੇ ਕਰਦੇ ਨੇ, ਵੀਹ ਵੀਹ ਪਰਸੈਂਟ ਬੰਦੇ ਆ ਜਿਹੜੇ ਤੀਹ ਪਰਸੈਂਟ ਯੂਜ਼ ਕਰਦੇ ਹੋਣੇ ਆ, ਬਾਕੀ ਜਦੋਂ ਜੀ ਕਰਦਾ ਜੀ ਉਦੋਂ ਮੁੜ ਜਾਂਦੇ ਆ ਨਾਲ ਦੀ ਨਾਲ, ਠੀਕ ਹੈ। ਉਹਦੇ ਨਾਲ ਕੀ, ਜਦੋਂ ਕੋਈ ਪਿੱਛੇ ਬੰਦਾ ਆਉਂਦਾ ਹੁੰਦਾ, ਉਹ ਉਹਨਾਂ ਨਾਲ ਟਕਰਾ ਜਾਂਦਾ ਤੇ ਹਾਦਸਾ ਹੋ ਜਾਂਦਾ। ਇੰਡੀਕੇਟਰ ਯੂਜ਼ ਕਰਿਆ ਕਰੋ ਯਾਰ, ਕਿੱਧਰ ਨੂੰ ਮੁੜਨਾ, ਠੀਕ ਹੈ। ਘੱਟੋ ਘੱਟ ਸੌ ਮੀਟਰ ਪਹਿਲਾਂ ਤੁਸੀਂ ਇੰਡੀਕੇਟਰ ਜ਼ਰੂਰ ਯੂਜ਼ ਕਰਿਆ ਕਰੋ। ਇਹ ਤੁਹਾਡੀਆਂ ਆਦਤਾਂ ਬਣ ਜਾਣਗੀਆਂ। ਜਦੋਂ ਤੁਸੀਂ ਆਦਤ ਤੁਹਾਡੀ ਪੱਕੀ ਹੋ ਗਈ ਤਾਂ ਭਲਾਂ ਦੀ ਤੁਸੀਂ ਮੋੜ ਤੋਂ ਮੁੜ ਨਹੀਂ ਰਹੇ ਜਾਂ ਕੁਝ ਵੀ ਹੈਗੇ ਆ, ਇੱਕ ਸਿੰਗਲ ਮੋੜ ਆ, ਤੁਸੀਂ ਉੱਥੇ ਵੀ ਇੰਡੀਕੇਟਰ ਯੂਜ਼ ਕਰੋਗੇ। ਇਸੇ ਕਰਕੇ ਮੈਂ ਤੁਹਾਨੂੰ ਕਹਿ ਰਿਹਾ ਵੀ ਆਪਦੀ ਸੇਫਟੀ ਰੱਖਿਆ ਕਰੋ ਯਾਰ, ਸੇਫਟੀ ਦੇ ਜਿਹੜੇ ਰੂਲਸ ਬਣੇ ਉਹ ਫੋਲੋ ਕਰਿਆ ਕਰੋ। ਕਈ ਲੋਕ ਕੀ ਕਰਦੇ ਨੇ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇੰਡੀਕੇਟਰ ਨਹੀਂ ਯੂਜ਼ ਕਰਦੇ, ਇਹ ਕਰਿਆ ਕਰੋ ਯਾਰ। ਬਾਕੀ ਕਿਉਂਕਿ ਇਹਦੇ ਨਾਲ ਜੇ ਤੁਹਾਡੀ ਸੇਫਟੀ ਆ ਤਾਂ ਅਗਲੇ ਦੀ ਵੀ ਸੇਫਟੀ ਆ। ਬਾਈ ਚਾਂਸ ਤੁਹਾਡੇ ਪਿੱਛੇ ਕੋਈ ਬੰਦਾ ਆ ਰਿਹਾ, ਠੀਕ ਹੈ, ਉਹਨੇ ਨਹੀਂ ਮੁੜਨਾ ਉਸ ਸਾਈਡ, ਤੁਸੀਂ ਮੁੜ ਗਏ ਤਾਂ ਤੁਹਾਡਾ ਉੱਥੇ ਐਕਸੀਡੈਂਟ ਹੋ ਜਾਊਗਾ। ਇਸੇ ਕਰਕੇ ਸਾਰੇ ਜਣੇ ਇਹ ਚੀਜ਼ਾਂ ਦਾ ਧਿਆਨ ਵੀ ਰੱਖਿਆ ਕਰੋ ਯਾਰ। ਸਿਹਤ ਦੇ ਨਾਲ ਨਾਲ ਇਹ ਵੀ ਆਪਾਂ ਚੰਗੇ ਨਾਗਰਿਕ ਹੋਣ ਦੇ ਨਾਲ ਨਾਲ ਆਪਾਂ ਰੋਡ ਤੇ ਚੱਲਦੇ ਹਾਂ, ਇਹ ਆਪਣਾ ਫਰਜ਼ ਹੈ। ਹਾਰਨ ਜ਼ਰੂਰ ਮਾਰਿਆ ਕਰੋ। ਕੋਈ ਮੋੜ ਆ ਗਿਆ ਜੀ, ਕਈ ਲੋਕ ਕੀ ਕਰਦੇ ਆ, ਹਾਰਨ ਨਹੀਂ ਮਾਰਦੇਗੇ, ਠੀਕ ਹੈ। ਬਾਕੀ ਸਾਈਡ ਦਿਆ ਕਰੋ, ਕਈ ਵਾਰੀ ਕੋਈ ਐਂਬੂਲੈਂਸ ਹੁੰਦੀ ਆ, ਠੀਕ ਹੈ, ਉਹਨਾਂ ਨੂੰ ਸਾਈਡ ਦਿਆ ਕਰੋ। ਕਿਉਂਕਿ ਯਾਰ ਪਤਾ ਕੀ, ਆਪਾਂ ਆਪਦੀ ਸਿਹਤ ਸਹੀ ਰੱਖ ਲਾਂਗੇ, ਠੀਕ ਹੈ, ਜੇ ਆਪਾਂ ਸੋਸ਼ਲੀ ਸਹੀ ਨਹੀਂ, ਆਪਾਂ ਸਮਾਜਿਕ ਤੌਰ ਤੇ ਸਹੀ ਨਹੀਂ, ਤਾਂ ਫਿਰ ਉਹਦਾ ਵੀ ਕੋਈ ਫਾਇਦਾ ਨਹੀਂ ਆ। ਕਿਉਂਕਿ ਆਪਾਂ ਇਸ ਦੁਨੀਆ ਤੇ ਆਏ ਆ ਯਾਰ, ਆਪਾਂ ਚੰਗੇ ਇਨਸਾਨ ਬਣੀਏ, ਚੰਗੇ ਨਾਗਰਿਕ ਬਣੀਏ। ਕਿਉਂਕਿ ਜੇ ਸਾਰੇ ਲੋਕ ਇਹ ਚੀਜ਼ਾਂ ਫੋਲੋ ਕਰਨਗੇ, ਤੁਸੀਂ ਯਕੀਨ ਕਰੋ, ਚੰਡੀਗੜ੍ਹ ਜਦੋਂ ਜਾਂਦੇ ਨੇ ਸਾਰੇ ਰੂਲ ਸਟ੍ਰਿਕਟ ਨੇ, ਮਿੰਟੋ ਮਿੰਟੀ ਸਾਰਿਆਂ ਦੇ ਸੀਟ ਬੈਲਟਾਂ ਆ ਜਾਂਦੀਆਂ ਨੇ ਜੀ, ਮਿੰਟੋ ਮਿੰਟੀ ਹੈਲਮਟ ਆ ਜਾਂਦੇ ਨੇ, ਗੱਡੀ ਦੀ ਸਪੀਡ ਵੀ ਸੱਠ ਤੇ ਚੱਲਣ ਲੱਗ ਜਾਂਦੀ ਹੈ ਜੀ, ਉਦੋਂ ਘੱਟ ਹੋ ਜਾਂਦੀ ਹੈ। ਕਾਰਨ ਕੀ ਆ? ਵੀ ਰੂਲ ਸਟ੍ਰਿਕਟ ਨੇ। ਇੱਥੇ ਆਪਣੇ ਗੜਬੜ ਹੈ, ਇੱਥੇ ਰੂਲ ਸਟ੍ਰਿਕਟ ਹੈਗੇ ਆ, ਪਰ ਉਹ ਉਹੀ ਗੱਲ ਵੀ ਕੰਨ ਨਾਲ ਫੋਨ ਲਾਉਣ ਵਾਲਾ ਫੰਡਾ, ਉਹ ਥੋੜ੍ਹਾ ਜਿਹਾ ਆਪਾਂ ਨੂੰ ਉਹ ਕਰੀ ਜਾਂਦਾ। ਇਹ ਚੀਜ਼ਾਂ ਨੂੰ ਘਟਾਓ, ਚੰਗੇ ਨਾਗਰਿਕ ਬਣੋ ਯਾਰ। ਜੇ ਤੁਸੀਂ ਸੇਫਟੀ ਨਾਲ ਚੱਲੋਗੇ ਤਾਂ ਸਾਰਾ ਕੁਝ ਹੀ ਸਹੀ ਰਹੂਗਾ। ਅੱਜ ਦੀ ਵੀਡੀਓ ਦੇ ਵਿੱਚ ਚਲੋ ਮੈਂ ਤੁਹਾਡੇ ਨਾਲ ਗੱਲਾਂ ਕੀਤੀਆਂ ਸੀਟ ਬੈਲਟ ਬਾਰੇ, ਕਿਹਨੇ ਬਣਾਈ, ਕੀ ਕੀ ਕਾਰਨ ਹੈ, ਕਿਵੇਂ ਸੀਟ ਬੈਲਟ ਆਪਾਂ ਨੂੰ ਬਚਾਉਂਦੀ ਹੈ, ਠੀਕ ਹੈ। ਇਸ ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ ਆਪਦੇ ਦੋਸਤਾਂ ਮਿੱਤਰਾਂ ਨਾਲ, ਤੇ ਉਹਨਾਂ ਨਾਲ ਵੀ ਕਰਿਓ ਜਿਹੜੇ ਨਹੀਂ ਯੂਜ਼ ਕਰਦੇ ਸੀਟ ਬੈਲਟਾਂ। ਮੈਂ ਵੀ ਕਰੂੰਗਾ ਇੱਕ ਦੋ ਬੰਦਿਆਂ ਨਾਲ ਸ਼ੇਅਰ, ਤੁਸੀਂ ਵੀ ਕਰਿਆ ਕਰੋ, ਕਿਉਂਕਿ ਯਾਰ ਇਹ ਜਿਹੀਆਂ ਚੀਜ਼ਾਂ ਅੱਜ ਕੱਲ੍ਹ ਕੋਈ ਬੋਲਦਾ ਨਹੀਂਗਾ, ਬਹੁਤ ਘੱਟ ਬੋਲਦੇ ਨੇ, ਤਾਂ ਲੋਕਾਂ ਤੱਕ ਪਹੁੰਚੇ ਇਹ ਗੱਲ, ਠੀਕ ਹੈ ਜੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਆਪਾਂ ਕੱਲ੍ਹ ਵਾਲੇ ਵਲੌਗ 'ਚ।